ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮੇਰੇ ਅੱਜ ਦੇ ਵਲੌਗ ਵਿੱਚ ਸਵਾਗਤ ਹੈ। ਅੱਜ ਅਸੀਂ ਜਾਣਾ ਸੀਗਾ ਬਾਜ਼ਾਰ ਵਿੱਚ ਤੇ ਡੈਂਟਲ ਕੋਲ ਵੀ ਜਾਣਾ ਸੀਗਾ। ਅੱਜ ਅਸੀਂ ਕਰਨੀ ਸੀ ਥੋੜ੍ਹੀ ਜਿਹੀ ਸ਼ੋਪਿੰਗ। ਅਸੀਂ ਪਹੁੰਚ ਗਏ ਡੈਂਟਲ।
ਅਸੀਂ ਪਹੁੰਚ ਗਏ ਸੀਗੇ ਡੈਂਟਲ ਕੋਲ ਅਤੇ ਮੈਂ ਡੈਂਟਲ ਤੋਂ ਆਪਣੇ ਕਰਵਾਇਆ ਦੰਦ ਦਾ ਚੈੱਕਅਪ ਵੀ ਕੀ ਪ੍ਰੋਬਲਮ ਹੈ, ਅਤੇ ਡੈਂਟਲ ਨੇ ਮੇਰਾ ਦੰਦ ਕੀਤਾ ਚੈੱਕ ਵੀ ਕਿਉਂ ਪੇਨ ਹੋ ਰਹੀ ਹੈ। ਦਵਾਈ ਲੈਣ ਤੋਂ ਬਾਅਦ ਅਸੀਂ ਆ ਗਏ ਸੀ ਵਾਪਸ ਅਤੇ ਅਸੀਂ ਅੱਗੇ ਜਾਣਾ ਸੀ ਬਾਜ਼ਾਰ ਵਿੱਚ।
ਤੇ ਅਸੀਂ ਜਾਣਾ ਸੀਗਾ ਅੱਗੇ ਬਾਜ਼ਾਰ ਵਿੱਚ, ਕਿਉਂਕਿ ਮੇਰੀ ਸਿਸਟਰ ਨੂੰ ਸੀਗਾ ਫੀਵਰ। ਤੇ ਅਸੀਂ ਆ ਗਏ ਕਮਿਸਟ ਕੋਲ ਤੇ ਮੇਰੀ ਸਿਸਟਰ ਨੇ ਲਈ ਦਵਾਈ। ਦਵਾਈ ਲੈਣ ਤੋਂ ਬਾਅਦ ਤੇ ਅਸੀਂ ਲੈਣਾ ਸੀਗਾ ਮੇਕਅਪ। ਮੇਕਅਪ ਲੈਣ ਤੋਂ ਬਾਅਦ ਅਸੀਂ ਨਾਲ ਦੀ ਦੁਕਾਨ ਤੋਂ ਲਿਆ ਥੋੜ੍ਹਾ ਜਿਹਾ ਹੋਰ ਸਮਾਨ। ਸਮਾਨ ਲੈਣ ਤੋਂ ਬਾਅਦ ਅਸੀਂ ਨਿਕਲੇ ਬਾਹਰ ਅਸੀਂ ਨਿਕਲੇ ਬਾਹਰ ਅਤੇ ਬਾਹਰ ਬਾਰਿਸ਼ ਹੋ ਰਹੀ ਹੈ ਪਿਛਲੇ ਦੋ ਦਿਨਾਂ ਤੋਂ। ਤੇ ਫਿਰ ਅਸੀਂ ਲੈਣੀ ਸੀਗੀ ਸਬਜ਼ੀ ਤੇ ਅਸੀਂ ਲਈ ਸਬਜ਼ੀ ਥੋੜ੍ਹੀ ਜਿਹੀ। ਸਬਜ਼ੀ ਲੈਣ ਤੋਂ ਬਾਅਦ ਅਸੀਂ ਜਾਣਾ ਸੀਗਾ ਅੱਗੇ। ਸਾਡੇ ਘਰ ਛੋਟੀ ਜਿਹੀ ਇੱਕ ਪਾਰਟੀ ਹੈ ਤੇ ਅਸੀਂ ਨੇ ਉਸ ਦੇ ਲਈ ਲਏ ਸੂਟ ਤੇ ਅਸੀਂ ਪਹੁੰਚ ਗਏ ਸੂਟਾਂ ਵਾਲੀ ਦੁਕਾਨ 'ਤੇ ਤੇ ਸਾਨੂੰ ਦਿਖਾਤੇ ਅੰਕਲ ਨੇ ਸੂਟ। ਅਸੀਂ ਲਏ ਸੂਟ। ਸੂਟ ਲੈਣ ਤੋਂ ਬਾਅਦ ਅਸੀਂ ਨਿਕਲ ਗਏ। ਫਿਰ ਅਸੀਂ ਨੇ ਪੀਤਾ ਜੂਸ। ਜੂਸ ਪੀਣ ਤੋਂ ਬਾਅਦ ਅਸੀਂ ਆ ਰਹੇ ਸੀਗੇ ਘਰ ਨੂੰ। ਜੇ ਤੁਹਾਨੂੰ ਮੇਰਾ ਅੱਜ ਦਾ ਵਲੌਗ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।